B C ਦੀ ਇਲੈਕਸ਼ਨ ਦੀ। B C election ਇਸ ਵੇਲੇ ਪੂਰੀ ਤਰ੍ਹਾਂ ਭਖ ਚੁੱਕੀ ਹੈ, ਭਾਵੇਂ ਸਾਹਮਣੇ ਨਜ਼ਰ ਨਹੀਂ ਆ ਰਹੀ ਪਰ ਪਿੱਛੇ ਪਿੱਛੇ ਸਾਰਾ ਕੁਝ ਚੱਲ ਰਿਹਾ ਹੈ, ਕਿਉਂਕਿ ਥੋੜ੍ਹਾ ਜਿਹਾ ਸਮਾਂ ਇਲੈਕਸ਼ਨ ਦੇ ਵਿੱਚ ਰਹਿ ਗਿਆ। ਪ੍ਰੀਮੀਅਰ ਡੇਵਿਡ ਈਬੀ ਇਹਨਾਂ ਨੇ ਓਕ ਬੇ ਐਵਨਿਊ ਦੇ ਉੱਤੇ ਗਏ ਆ ਇਸ ਹਫਤੇ ਦੇ ਵਿੱਚ ਤੇ ਆਪਣੇ ਐਨਡੀਪੀ ਕੈਂਡੀਡੇਟਸ ਜਿਹੜੀ ਡਾਇਨਾ ਗਿਬਸਨ, ਉਹਨਾਂ ਦੇ ਨਾਲ ਇੱਕ ਆਈਸਡ ਅਮੈਰੀਕੈਨੋ ਤੇ ਮਤਲਬ ਉਹਦੇ ਨਾਲ ਤੇ ਜਿਹੜੇ ਸੀਨੀਅਰਸ ਨੇ ਕੁਛ ਉਹਨਾਂ ਦੇ ਨਾਲ ਆਪਣੇ ਹੈਲਥ ਕੇਅਰ ਦੇ ਕੰਸਰਨ ਡਿਸਕਸ ਕਰ ਰਹੇ ਆ। ਬੀਸੀ ਕੰਜ਼ਰਵੇਟਿਵ ਲੀਡਰ ਜੌਨ ਰਸਟਡ ਨੇ, ਉਹ ਇਸ ਵੇਲੇ ਮਤਲਬ ਨਦਰਨ ਬੀਸੀ ਦੇ ਵਿੱਚ ਜ਼ੋਰ ਲਾ ਰਹੇ ਆ, ਕਈ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਗਏ ਆ, ਇਸ ਵੀਕਐਂਡ ਦੇ ਉੱਤੇ ਵੀ ਜਾ ਰਹੇ ਆ। ਜਿਹੜੀ ਵੋਟ ਰਿਚ ਸਰੀ ਹੈ ਇਹਦੇ ਉੱਤੇ ਖਾਸ ਤੌਰ ਤੇ ਜ਼ੋਰ ਲਾ ਰਹੇ ਆ। ਪਾਰਟੀ ਜਿਹੜੀ ਉਹ ਕੋਸ਼ਿਸ਼ ਕਰ ਰਹੀ ਆ ਕਿ ਇੱਥੋਂ ਸੀਟਸ ਪਿਕ ਕੀਤੀਆਂ ਜਾ ਸਕਣ। ਬੀਸੀ ਯੂਨਾਈਟਿਡ ਦੇ ਲੀਡਰ ਕੈਵਨ ਫਾਲਕਨ ਨੇ, ਉਹ ਹੋਰ ਪਾਲਿਸੀ ਅਨਾਉਂਸਮੈਂਟ ਬਣਾ ਰਹੇ ਆ, ਅੱਜ ਹੀ ਉਹਨਾਂ ਨੇ ਕਰ ਦੇਣੀ ਆ। ਤੇ ਬੀਸੀ ਗ੍ਰੀਨ ਲੀਡਰ ਜਿਹੜੇ ਸੋਨੀਆ ਫਸਟਨਾਓ ਆ, ਉਹ ਵੀ ਡੋਰ ਨੌਕਿੰਗ ਕਰ ਰਹੇ ਆ ਵੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਹੋਰ ਉੱਤੇ ਨੂੰ ਥੋੜ੍ਹਾ ਜਿਹਾ ਜਾ ਸਕੀਏ। Provincial election campaign officially start ਨਹੀਂ ਹੋਣੀ ਇੱਕੀ ਸਤੰਬਰ ਤੱਕ, ਇੱਕੀ ਸਤੰਬਰ ਨੂੰ ਇਹਨੂੰ ਮਤਲਬ ਮੰਨਿਆ ਜਾਊਗਾ, ਪਰ ਚਾਰੋਂ ਪਾਰਟੀ ਲੀਡਰ ਜਿਹੜੇ ਨੇ ਇਸ ਵੇਲੇ ਉਹਨਾਂ ਨੇ ਪਹਿਲਾਂ ਹੀ ਕੈਂਪੇਨ ਜਿਹੜੀ ਆ ਉਹ ਸ਼ੁਰੂ ਕੈਂਪੇਨ ਮੋਡ ਦੇ ਵਿੱਚ ਆ ਚੁੱਕੇ ਆ ਤੇ ਆਪਣੇ ਆਪਣੇ ਤਰੀਕਿਆਂ ਦੇ ਨਾਲ ਵੱਖ-ਵੱਖ ਲੋਕਾਂ ਦੇ ਨਾਲ ਇਨਵੋਲਵ ਦੱਸੇ ਜਾ ਰਹੇ ਆ। ਡੇਵਿਡ ਈਬੀ, ਜੌਨ ਰਸਟਡ ਤੇ ਕੈਵਨ ਫਾਲਕਨ ਸਾਰਿਆਂ ਦੀ ਇਹ ਪਾਰਟੀ ਲੀਡਰ ਵਜੋਂ ਪਹਿਲੀ ਇਲੈਕਸ਼ਨ ਆ। ਫਸਟਨੋ ਜਿਹੜੀ ਆ ਉਹਦੀ ਦੂਜੀ ਇਲੈਕਸ਼ਨ ਆ, ਕਿਉਂਕਿ ਡੇਵਿਡ ਈਬੀ ਪਹਿਲਾਂ ਇਲੈਕਸ਼ਨ ਲੜੀ ਨਹੀਂ ਇਹਨਾਂ ਨੇ ਐਜ਼ ਅ ਲੀਡਰ। ਜਿਹੜੇ ਆਪਣੇ ਜਿਹੜੇ ਪਹਿਲਾਂ ਇਹਨਾਂ ਨੇ ਜਦੋਂ ਹੀ ਸਾਡੇ ਜਿਹੜੇ ਜੌਨ ਹੌਰਗਨ ਆ ਉਹ ਰਿਜ਼ਾਈਨ ਕਰਕੇ ਗਏ ਆ, ਉਸ ਤੋਂ ਬਾਅਦ ਇਹ ਲੀਡਰ ਬਣੇ ਆ। ਇਸੇ ਤਰ੍ਹਾਂ ਜਿਹੜੇ ਜੌਨ ਰਸਟਡ ਨੇ, ਉਹਨਾਂ ਦੀ ਤਾਂ ਪਾਰਟੀ ਪਹਿਲਾਂ ਹੈ ਨਹੀਂ ਸੀ, ਉਹ ਸੀਗੇ ਹੀ ਇਹਨਾਂ ਦੇ ਵਿੱਚ ਲਿਬਰਲਸ ਦੇ ਵਿੱਚ, ਉੱਧਰੋਂ ਇੱਧਰ ਕੰਜ਼ਰਵੇਟਿਵ ਦੇ ਵਾਲੇ ਪਾਸੇ ਗਏ ਆ। ਕੈਵਨ ਫਾਲਕਨ ਬਹੁਤ ਪਹਿਲਾਂ ਸਿਆਸਤ ਦੇ ਵਿੱਚ ਸੀਗੇ, ਫਿਰ ਛੱਡ ਗਏ ਸੀ, ਹੁਣ ਦੁਬਾਰਾ ਇਹਨਾਂ ਨੇ ਜੁਆਇਨ ਕੀਤਾ, ਇਹ ਵੀ ਪਾਰਟੀ ਲੀਡਰ ਵਜੋਂ ਇਹਨਾਂ ਦੀ ਵੀ ਪਹਿਲੀ ਇਲੈਕਸ਼ਨ ਆ। ਸੋ ਤਿੰਨੋਂ ਲੀਡਰਾਂ ਦੀ ਪਹਿਲੀ ਇਲੈਕਸ਼ਨ ਆ, ਸੋਨੀਆ ਫਸਟਨੋ ਦੀ ਦੂਜੀ ਆ ਤੇ ਇਹ ਬੜਾ ਵੱਖਰੀ ਤਰ੍ਹਾਂ ਦਾ ਇਸ ਵੇਲੇ ਮਾਹੌਲ ਜਿਹੜਾ ਬੀਸੀ ਦੇ ਵਿੱਚ ਹੋਊਗਾ। ਜਿਹੜੀਆਂ ਰੀਸੈਂਟ ਓਪੀਨੀਅਨ ਪੋਲਸ ਹੋਈਆਂ ਉਹਦੇ ਵਿੱਚ ਬੀਸੀ ਕੰਜ਼ਰਵੇਟਿਵ ਜਿਹੜੇ ਆ ਐਨਡੀਪੀ ਦੇ ਨੇੜੇ ਜਾ ਰਹੇ ਆ ਤੇ ਕੁਛ ਤਰੀਕਿਆਂ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਉਹਨਾਂ ਤੋਂ ਅੱਗੇ ਵੀ ਜਾ ਰਹੇ ਆ। ਡੇਵਿਡ ਦੀ ਪਾਰਟੀ ਜਿਹੜੀ ਥੋੜ੍ਹੀ ਜਿਹੀ ਉੱਤੇ ਆ ਬਿਨਾਂ ਸ਼ੱਕ, ਸੋ ਪੋਲੀਟੀਕਲ ਡੋਨੇਸ਼ਨ ਦੇ ਵਿੱਚ ਐਨਡੀਪੀ ਦੇ ਹੱਥ ਉੱਤੇ ਆ। ਜਿਹੜੀ ਇਹਨਾਂ ਨੂੰ ਜਿਹੜੀ ਆ ਸਭ ਤੋਂ ਵੱਡੀ ਸਬਸਿਡੀ ਵੀ ਇਲੈਕਸ਼ਨ ਬੀਸੀ ਤੋਂ ਇਹਨਾਂ ਨੂੰ ਜਿਹੜੀ ਉਹ ਮਿਲਦੀ ਆ। ਜਿੱਦਾਂ ਵੋਟ ਕਾਊਂਟ ਹੁੰਦਾ ਵੀਹ ਸੌ ਵੀਹ ਦੀ ਇਲੈਕਸ਼ਨ ਦੇ ਵਿੱਚ ਪਹਿਲਾਂ ਕਿੰਨਾ ਸੀ, ਉਸ ਹਿਸਾਬ ਦੇ ਨਾਲ ਇਹਨਾਂ ਨੂੰ ਸਬਸਿਡੀ ਮਿਲਦੀ ਆ, ਉਹ ਵੀ ਇਹਨਾਂ ਨੂੰ ਫਾਇਦਾ ਹੋਣਾ। ਤੇ ਜਿਹੜੀ ਪਾਰਟੀ ਇਹਨੂੰ ਇੱਕ ਪੁਆਇੰਟ ਛੇ ਦੋ ਮਿਲੀਅਨ ਜਿਹੜੇ ਮਿਲਣਗੇ। ਸੋ ਅਫੀਸ਼ੀਅਲ ਆਪੋਜੀਸ਼ਨ B C United ਆ, ਇਹਨਾਂ ਨੂੰ ਇੱਕ ਪੁਆਇੰਟ ਪੰਜ ਮਿਲੀਅਨ B C ਗ੍ਰੀ ਮਿਲਣਗੇ ਤੇ B C Greens ਨੂੰ ਪੰਜ ਲੱਖ ਚੌਦਾਂ ਹਜ਼ਾਰ ਡਾਲਰ, ਜਦੋਂ ਕਿ B C conservative ਨੂੰ ਜਿਹੜਾ ਚੌਂਹਠ ਹਜ਼ਾਰ ਨੌਂ ਸੌ ਬਿਆਸੀ ਡਾਲਰ ਮਿਲਣਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।